ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਹੈ ਜੀ ਸ਼ਾਮ ਦਾ ਟਾਈਮ, ਮੱਝਾਂ ਹਜੇ ਆਪਣੀਆਂ ਅੰਦਰ ਹੀ ਖੜੀਆਂ ਨੇ, ਥੋੜ੍ਹਾ ਜਿਹਾ ਆਪਾਂ ਲੇਟ ਕੱਢੀਆਂ ਸੀਗੀਆਂ, ਬਾਹਰ ਗਰਮੀ ਹੁੰਦੀ ਹੈ ਨਾ, ਆਪਾਂ ਬਾਹਰ ਚੱਲੀ ਜਾਂਦੇ ਸੀ, ਅੰਦਰ ਖੜੀਆਂ ਸੀਗੀਆਂ। ਤੇ 4:30 4:45 ਦਾ ਟਾਈਮ ਹੈਗਾ, ਫਿਰ 5, 5:15 ਆਪਾਂ ਧਾਰਾਂ ਕੱਢ ਲੈਂਦੇ ਹੁੰਦੇ ਹਾਂ। ਤੇ ਇੱਥੇ ਟੋਕਰਾ ਜ਼ਿਆਦਾ ਭਰਿਆ ਹੋਇਆ ਸੀ, ਸਾਤੋਂ ਇੱਕ ਜਣੇ ਤੋਂ ਚੱਕਿਆ ਨਹੀਂ ਜਾਂਦਾ ਸੀ, ਵੱਡਾ ਟੋਕਰਾ ਸੀਗਾ ਕਿਉਂਕਿ ਹਰਾ ਰਲਿਆ ਹੋਇਆ ਸੀ ਵਿੱਚ, ਸੰਨੀ ਸੀਗੀ। ਤੇ ਫਿਰ ਅਸੀਂ ਦੋਨੋਂ ਜਣੇ ਚੱਕ ਕੇ ਵੈੜੀ ਮੂਹਰੇ ਪਾਇਆ ਏ। ਤੇ ਪਹਿਲਾਂ ਆਪਾਂ ਵੈੜੀ ਦੀ ਧਾਰ ਹੀ ਕੱਢਦੇ ਹੁੰਦੇ ਹਾਂ ਤੇ ਫਿਰ ਉਹ ਤੋਕੜ ਝੋਟੀ ਦੀ ਹੈ ਨਾ, ਇਹਨਾਂ ਦੋਨਾਂ ਦੁੱਧ ਆਪਾਂ ਪਾਉਣਾ ਹੁੰਦਾ ਹੈਗਾ। ਤੇ ਸ਼ਾਮ ਨੂੰ ਤਾਂ ਫਿਰ ਆਪਣੀ ਇਹੀ ਜਿਹੜੀ ਸੱਜਰ ਸੂਈ ਉਹ ਮਿਲਦੀ ਹੈ ਬਸ। ਤੇ ਇਹ ਉਹ ਵੱਡੀ ਮੈਂਸ ਤਾਂ ਆਪਣੀ ਤੁਹਾਨੂੰ ਪਤਾ ਇੱਕ ਟਾਈਮ ਹੀ ਪੈ ਰਹੀ ਹੈ, ਉਹ ਸਵੇਰ ਦੇ ਟਾਈਮ ਹੀ ਮਿਲਦੀ ਹੈ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਕਮੈਂਟ ਆਇਆ ਸੀਗਾ, ਕਹਿੰਦੇ ਤੁਸੀਂ ਵੀ ਕੱਟਾ ਦੇ ਕੇ ਨਾ ਕੱਟੀ ਲੈ ਲਓ, ਵੀ ਕੱਟਾ ਦੇ ਕੇ ਤੁਸੀਂ ਕੱਟੀ ਲੈ ਲਈਏ ਜੀ, ਕੱਟਿਆਂ ਵਾਲਿਆਂ ਤੋਂ, ਕੱਟਿਆਂ ਵਾਲੇ ਦੇ ਕੇ ਜਾਣਗੇ ਹੈ ਨਾ, ਤੇ ਉਹ ਉਹਨਾਂ ਕੋਲੇ ਵਧੀਆ ਨਹੀਂ ਹੁੰਦੀਆਂ ਕੱਟੀਆਂ। ਕਈ ਵਾਰ ਜਿਹੜੇ ਲਈ ਫਿਰਦੇ ਨੇ, ਅਸੀਂ ਤਾਂ ਕਈ ਵਾਰ ਦੇਖੀਆਂ ਨੇ ਵੀ ਇੰਨੀਆਂ ਵਧੀਆ ਹੁੰਦੀਆਂ ਨੇਗੀਆਂ, ਵੀ ਸਾਨੂੰ ਆਏਂ ਜੇ ਕੱਟਾ ਚੱਲ ਆਪਣਾ ਵਧੀਆ ਵਿਕ ਜੇ, ਅਸੀਂ ਵਧੀਆ ਝੋਟੀ ਲੈ ਲਈਏ ਹੈ ਨਾ, ਦੋ ਪੈਸੇ ਹੋਰ ਪਾ ਕੇ ਵੀ ਕੋਈ ਵਧੀਆ ਤਕੜੀ ਝੋਟੀ ਲੈ ਲਈਏ ਤੇ ਵੀ ਕੁਛ ਪੈਸੇ ਹੋਰ ਪਾ ਲਈਏ ਵਿੱਚ। ਤੇ ਨਾ ਸਾਨੂੰ ਇਹ ਕੱਟੇ ਵਾਲਿਆਂ ਨੂੰ ਦੇਣ ਨੂੰ ਜੀਅ ਕਰਦਾ। ਕੋਈ ਹੋਰ ਵੀ ਕਿਸੇ ਨੂੰ ਘਰਾਂ 'ਚ ਵੀ ਪੁੱਛਦੇ ਹਾਂ ਅਸੀਂ ਹੈ ਨਾ, ਪੁੱਛਾਂਗੇ, ਕਵਾਂਗੇ ਡਾਕਟਰ ਨੂੰ ਵੀ ਜੇ ਕੋਈ ਕੱਟੀ ਦਿੰਦਾ ਹੋਵੇ ਤੇ ਕੱਟਾ ਲੈਣਾ ਹੋਵੇ ਕਿਸੇ ਨੇ, ਕਿਸੇ ਦੇ ਘਰੋਂ ਮਿਲ ਜੇ ਤਾਂ ਉਹ ਵਧੀਆ ਗੱਲ ਹੈਗੀ। ਤੇ ਊਂ ਅਸੀਂ ਸੋਚਦੇ ਵੀ ਆਏਂ ਹਾਂ ਜੇ ਕਿ ਸਾਨੂੰ ਕੋਈ ਕੱਟੀ ਦੇ ਦੇ ਹੈ ਨਾ, ਕੱਟੇ ਵੱਟੇ ਵੀ, ਨਾਲੇ ਐਂ ਹੋ ਜੇ ਚੱਲ ਆਪਣਾ ਜਿੰਨੇ ਦਾ ਵਿਕੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਆਪਾਂ ਨੂੰ ਕੱਟੀ ਮਿਲ ਜੇ ਚੱਲ ਕੋਈ ਵਧੀਆ। ਚਲੋ ਜੀ, ਫਿਰ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਹੈ ਨਾ ਸਾਰਾ ਰੂਟੀਨ ਪਾਓ ਵੀ ਮੱਝਾਂ ਤੁਸੀਂ ਕੀ ਕੁਛ ਪਾਉਂਦੇ ਹੋ ਮੱਝਾਂ ਨੂੰ। ਜ਼ਰੂਰ ਪਾਵਾਂਗੇ ਜੀ ਆਪਾਂ, ਤੇ ਜ਼ਰੂਰ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ ਮੱਝਾਂ ਨੂੰ ਕੀ ਕੁਛ ਪਾਉਂਦੇ ਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਆਪਾਂ ਇਹਨੂੰ ਖਲ ਦਾਣਾ ਪਾਉਂਦੇ ਆ। ਆ ਦੋਨੇ ਮਾਵਾਂ ਧੀਆਂ, ਇਹ ਬਾਹਲੀ ਕਾਹਲੀ ਕਰਦੇ, ਧੀ ਬਾਹਲੀ ਕਾਹਲੀ ਕਰਦੀ, ਇਹਦੀ ਮਾਂ ਨਹੀਂ ਹਜੇ ਇੰਨਾ ਕਰਦੀ, ਇਹਦੀ ਧੀ ਨੂੰ ਤਾਂ ਬਸ ਸਾਰਾ ਦਿਨ ਚਾਹੇ ਨੀਰਾ ਪਾਈ ਜਾ, ਇਹ ਨਹੀਂ ਰੱਜਦੀ ਗੀ, ਕਿੰਨਾ ਮਰਜ਼ੀ ਨੀਰਾ ਪਾ ਦੇ ਇਹਨੂੰ, ਇਹਦੀ ਭੁੱਖ ਨਹੀਂ ਮਿਟਦੀ। ਨਾਲੇ ਮੋਟੀ ਨਹੀਂ ਹੁੰਦੀ ਜੇ ਇੰਨਾ ਨੀਰਾ ਖਾਂਦੀ ਹੈ, ਇੰਨਾ ਹਰਾ ਚਾਰਾ ਖਾਂਦੀ ਹੈ, ਦਾਣਾ ਦਵਾਣਾ ਖਾਂਦੀ ਹੈ, ਤਾਂ ਵੀ ਮੋਟੀ ਨਹੀਂ ਹੁੰਦੀ। ਆਹ ਦੇਖੋ ਜੀ, ਇਹਨੂੰ ਵੱਡੀ ਮੱਝ ਨੂੰ ਆਦਤ ਹੈ, ਪਰਾਂ ਵਗ ਜਾਂਦੀ ਹੈ, ਮੂੰਹ ਲਾ ਦਿੰਦੀਆਂ ਨੇ ਐਂ ਕੱਪੜਿਆਂ ਤੇ, ਇਹ ਪਤਾ ਨਹੀਂ ਕੀ ਭਾਲਦੇ ਰਹਿੰਦੀਆਂ ਨੇ, ਪਤਾ ਨਹੀਂ ਮੋਹ ਜ਼ਿਆਦਾ ਕਰਦੇ ਨੇ। ਸਾਰਾ ਦਿਨ ਮੂੰਹ ਕਿਤੋਂ ਲੰਘੋ ਟੱਪੋ, ਇਹਨਾਂ ਨੇ ਮੂੰਹ ਲਾਉਣਾ ਹੀ ਲਾਉਣਾ। ਜੇ ਲਵੇ ਮਾੜਾ ਜਿਹਾ ਖੜ੍ਹ ਜਾ, ਨਾਲ ਦੀ ਨਾਲ ਚੁੰਨੀ ਖਿੱਚ ਲੈਣਗੀਆਂ, ਕੱਪੜੇ ਖਿੱਚਣ ਲੱਗ ਜਾਣਗੀਆਂ।
ਆਪਣਾ ਕੱਟਾ ਵੀ ਲਿੱਸਾ ਹੋ ਰਿਹਾ, ਹੁਣ ਆਪਾਂ ਕੱਟੇ ਨੂੰ ਵੀ ਅੱਡ ਬੰਨ੍ਹ ਕੇ ਹੁਣ ਨੀਰਾ ਪਾਇਆ ਕਰਾਂਗੇ। ਇਹ ਬੈੜੀ ਜ਼ਿਆਦਾ ਖਾ ਜਾਂਦੀ ਹੈ। ਆਹ ਦੇਖੋ ਜੀ, ਆਪਣਾ ਛੋਟਾ ਮਾਲੀ ਕਿਵੇਂ ਲਿਟਿਆ ਪਿਆ। ਸਵੇਰੇ ਨਾ ਰੱਸਾ ਤੜਾ ਕੇ ਇਹ ਸਾਡੇ ਉੱਠਣ ਤੋਂ ਪਹਿਲਾਂ ਚੁੰਘ ਗਿਆ ਤੇ ਸਾਰਾ ਦਿਨ ਹੋ ਗਿਆ ਮੌਜ ਨਾਲ ਐਂ ਲਿਟਿਆ ਪਿਆ। ਸ਼ਾਮ ਨੂੰ ਇਹਨੂੰ ਤੇਲ ਦੇਵਾਂਗੇ ਜੀ। ਪਹਿਲਾਂ ਤੇਲ ਤਾਂ ਅਸੀਂ ਰੋਜ਼ ਹੀ ਦਿੰਦੇ ਹੈਗੇ ਤੇ ਲੱਸੀ ਨੀ ਇਹਨੂੰ ਦਿੱਤੀ ਗਈ ਸਾਡੇ ਤੋਂ, ਲੱਸੀ ਸਾਤੋਂ ਪੀਤੀ ਨਹੀਂ ਗਈ। ਇਹ ਘਰ ਨਹੀਂ ਹੁੰਦੇ ਸਵੇਰ ਵੇਲੇ ਵੀ ਉਦੋਂ ਆਪਾਂ ਜਦੋਂ ਨਵ੍ਹਾਉਣ ਧਵਾਉਂਦੇ ਉਦੋਂ ਆਪਾਂ ਲੱਸੀ ਦੇ ਦਈਏ ਇਹਨੂੰ ਤੇਲ ਪਾ ਕੇ। ਤੇਲ ਤਾਂ ਅਸੀਂ ਸਰਿੰਜ 'ਚ ਪਾ ਕੇ ਇਹਨੂੰ ਰੋਜ਼ ਦੇ ਦਿੰਦੇ ਹੈਗੇ, ਲੱਸੀ ਨਹੀਂ ਦਿੱਤੀ ਗਈ ਗੀ। ਤੇ ਨਾਲੇ ਹੁਣ ਇਹਨੂੰ ਦੇ ਦਾਂਗੇ ਜੂਨਾਂ ਦੀ ਦਵਾਈ। ਇਹ ਪਹਿਲਾਂ ਨਾ ਸ਼ਾਮ ਨੂੰ ਇੱਕ ਦਿਨ ਪਹਿਲਾਂ ਚੁੰਘ ਗਿਆ ਸੀ, ਉਦੋਂ ਤਾਂ ਦੋ ਥਾਣੀ ਚੁੰਘੇ ਸੀਗੇ, ਲਵੇ ਬੰਨ੍ਹਿਆ ਹੋਇਆ ਸੀ। ਬਸ ਇਹਨੂੰ ਆਦਤ ਪੈ ਗਈ, ਪਤਾ ਨਹੀਂ ਕਿਵੇਂ ਤਾਂ ਰੱਸਾ ਤੜਾਇਆ ਕਿਵੇਂ ਨਾ, ਤੇ ਸਵੇਰੇ ਚੁੰਘ ਕੇ ਛਾਲਾਂ ਮਾਰਦਾ ਫਿਰ ਜਦੋਂ ਅਸੀਂ ਉੱਠੇ। ਤੇ ਹੁਣ ਐ ਪਿਆ ਸੁੱਤਾ ਸਰਨਾਲ ਵਾਂਗੂ, ਇਹਨੂੰ ਕੋਈ ਸੁਰਤ ਨਹੀਂ ਹੈਗੀ, ਆਰਾਮ ਨਾਲ। ਸਾਰੇ ਦਿਨ ਅਸੀਂ ਗੋਹਾ ਇਕੱਠਾ ਕਰੀ ਜਾਂਦੇ, ਇੱਕ ਢੇਰੀ ਇੱਥੇ ਬਣਾ ਲੈਂਦੇ ਹਾਂ ਵਿਚਾਲੇ ਅਸੀਂ, ਤੇ ਉਹ ਥੋੜ੍ਹਾ ਜਿਹਾ ਪਰਾਂ ਹੋ ਜਾਂਦਾ ਹੈਗਾ। ਸਾਰਾ ਨਹੀਂ ਗੋਹਾ ਇਕੱਠਾ ਕਰ ਕਰਕੇ ਸਾਰੇ ਫੋਸ ਅਸੀਂ ਇੱਥੇ ਢੇਰੀ ਇੱਕ ਬਣਾ ਲੈਂਦੇ ਹਾਂ। ਫਿਰ ਤਾਂ ਨਾਲੇ ਚੱਕਣਾ ਸੌਖਾ ਹੋ ਜਾਂਦਾ ਤੇ ਨਾਲੇ ਮੱਝਾਂ ਨਹੀਂ ਮੱਧਦੀਆਂ ਗੀਆਂ। ਸਾਰਾ ਦਿਨ ਗੋਹਾ ਟਾਲਦੇ ਨੇ ਟੱਪ ਜਾਂਦਾ, ਕਦੇ ਕਿਸੇ ਨੇ ਫੋਸ ਕਰਤਾ, ਕਦੇ ਕਿਸੇ ਨੇ, ਕਿਉਂਕਿ ਨਾਲ ਦੀ ਗੱਦੇ ਲੱਗੇ ਹੁੰਦੇ ਨੇ, ਇਹ ਪੈਰ ਧਰ ਦਿੰਦੇ ਨੇ, ਫਿਰ ਸਾਰਾ ਗੱਦੇ ਨਾਲ ਚਿਪ ਜਾਂਦਾ ਗੋਹਾ। ਨਾ ਸਾਰਾ ਦਿਨ ਆਪਾਂ ਨੂੰ ਗੋਹਾ ਹੀ ਟਾਲਣਾ ਪੈਂਦਾ। ਅੱਧੇ ਅੱਧੇ ਪੌਣੇ ਪੌਣੇ ਘੰਟੇ ਬਾਅਦ ਗੇੜਾ ਵੱਜਦਾ ਰਹਿੰਦਾ ਜੀ ਮੱਝਾਂ 'ਚ ਗੋਹਾ ਟਾਲਣ ਖਾਤਰ, ਕਿਉਂਕਿ ਸੁੱਖ ਨਾਲ ਪਸ਼ੂ ਵਾਹਵਾ ਨੇਗੇ, ਕਦੇ ਕੋਈ ਗੋਹਾ ਕਰਦਾ, ਕਦੇ ਕੋਈ ਕਰ ਦਿੰਦਾ, ਫਿਰ ਨਾਲ ਦੀ ਨਾਲ ਟਾਲਣਾ ਵੀ ਪੈਂਦਾ। ਪਤਾ ਨਹੀਂ ਕਈ ਕਹਿੰਦੇ ਨੇ ਅਸੀਂ ਨਹੀਂ ਟਾਲਦੇ, ਅਸੀਂ ਤਾਂ ਦਿਨ 'ਚ ਇੱਕ ਦੋ ਵਾਰੀ ਟਾਲਦੇ ਹਾਂ। ਪਤਾ ਨਹੀਂ ਜੀ ਉਹਨਾਂ ਦੇ ਕਿਵੇਂ ਪਸ਼ੂ, ਜਾਂ ਤਾਂ ਪਸ਼ੂ ਘੱਟ ਹੋਣਗੇ ਜਾਂ ਖੁੱਲ੍ਹੇ ਹੋਣਗੇ ਜਿਹੜਾ ਮੱਧਦੇ ਨਹੀਂਗੇ। ਇਹ ਤਾਂ ਜਗ੍ਹਾ ਫਿਰ ਘੱਟ ਹੈ ਜੀ, ਪਸ਼ੂ ਨਾ ਜ਼ਿਆਦਾ ਭੀੜੇ ਬੰਨੇ ਹੁੰਦੇ ਨੇ, ਇੱਕ ਦੂਜੇ ਦਾ ਗੋਹਾ ਹੀ ਮੱਧ ਦਿੰਦੇ ਨੇ। ਤੇ ਨਾਲੇ ਸਾਨੂੰ ਤਾਂ ਨਾ ਵੀ ਐਂ ਜੇ ਹੁੰਦਾ ਰਹਿੰਦਾ ਵੀ ਕਿਤੇ ਗੋਹਾ ਮੱਧਿਆ ਨਾ ਜਾਵੇ, ਬਸ ਜਿਵੇਂ ਫੋਸ ਕਰਨ ਨਾਲ ਦੀ ਨਾਲ ਹੀ ਚੱਕ ਕੇ ਇੱਧਰ ਧਰਤਾ ਆਪਾਂ। ਤੇ ਨਾਲ ਤਾਂ ਮੈਸਾਂ ਦੇ ਪੈਰਾਂ 'ਚ ਨਹੀਂ ਗੋਹਾ ਪੈਂਦਾ ਗਾ, ਨਾਲੇ ਗੱਦੇ ਨਹੀਂ ਖਰਾਬ ਹੁੰਦੇ, ਕਿਉਂਕਿ ਨਾ ਤਾਂ ਇੰਨੇ ਧੋਏ ਜਾਣ ਜੀ ਗੱਦੇ, ਨਾ ਹੀ ਸ਼ਾਮ ਨੂੰ ਮੈਸਾਂ ਨਵ੍ਹਾਉਣੀਆਂ ਹੁੰਦੀਆਂ ਨੇਗੀਆਂ। ਤੇ ਫਿਰ ਇਹ ਪੈਰਾਂ 'ਚ ਗੋਹਾ ਫਸਿਆ ਫਿਰ ਵਧੀਆ ਨਹੀਂ ਲੱਗਦਾ ਸਾਨੂੰ ਵੀ, ਐਂ ਲੱਗਦਾ ਵੀ ਲਿਬੜੀਆਂ ਪਈਆਂ ਨੇ, ਕਿਵੇਂ ਧਾਰਾਂ ਕੱਢੀਏ। ਇੱਧਰ ਆਪਾਂ ਬੈੜੀ ਨੂੰ ਪਾਉਣ ਲੱਗ ਰਹੇ ਜੀ ਖਲ ਦਾਣਾ, ਉਹਦਾ ਫੀਡ ਪਾਉਣ ਲੱਗ ਰਹੇ। ਫੀਡ ਆਪਾਂ ਹੁਣ ਕਾਰਗਿਲ ਦੀ ਲੈ ਕੇ ਆਏ ਜੀ। ਇੱਕ ਵਾਰੀ ਬੈੜੀ ਨਾ ਸਾਡਾ ਫੀਡ ਮੁੱਕ ਗਈ, 2 ਦਿਨ ਸਾਥੋਂ ਆਈ ਨਹੀਂ, ਦੁੱਧ ਬਹੁਤ ਘਟਾ ਗਈ ਸੀਗੀ। ਤੇ ਹੁਣ ਇੱਕ ਨੂੰ ਇੱਕ ਬੋਰੀ ਵਿੱਚ ਦੀ ਕਾਰਗਿਲ ਦੀ ਪਾ ਦਾਂਗੇ, ਫਿਰ ਦੁੱਧ ਵਧੀਆ ਚੜ੍ਹ ਜੂਗੀ, ਫਿਰ ਇਹਨੂੰ ਦੂਜੀ ਫੀਡ ਪਾਵਾਂਗੇ। ਤੇ ਆਪਾਂ ਇਹਨੂੰ ਹਫ਼ਤੇ 'ਚ ਇੱਕ ਦਿਨ ਮਿੱਠਾ ਸੋਡਾ ਪਾ ਦਿੰਦੇ ਹਾਂ, ਨਾਲੇ ਲੂਣ ਤਾਂ ਆਪਾਂ ਰੋਜ਼ ਹੀ ਪਾ ਦਿੰਦੇ ਹਾਂ, ਮਿਨਰਲ ਮਿਕਸਚਰ ਪਾ ਦਿੰਦੇ ਹਾਂ, ਤੇ ਮਿੱਠਾ ਸੋਡਾ ਹਫ਼ਤੇ 'ਚ ਅਸੀਂ ਇੱਕ ਵਾਰੀ ਪਾ ਦਿੰਦੇ ਹੈਗੇ ਇਹਨੂੰ। ਮਿੱਠੇ ਸੋਡੇ ਨਾਲ ਐਂ ਪਾਣੀ ਧਾਣੀ ਵਧੀਆ ਪੀ ਲੈਂਦੇ। ਪਹਿਲਾਂ ਅਸੀਂ ਰੋਜ਼ ਵਾਂਗੂ ਤੀਜੇ ਦਿਨ ਪਾ ਦਿੰਦੇ, ਫਿਰ ਸਾਨੂੰ ਕਹਿ ਤਾ, ਕਹਿੰਦੇ ਤੁਸੀਂ ਨਾ ਹਫ਼ਤੇ 'ਚ ਇੱਕ ਵਾਰੀ ਪਾ ਦਿਆ ਕਰੋ ਵੀ ਬਹੁਤ ਹੁੰਦਾ ਮਿੱਠਾ ਸੋਡਾ। ਡੱਬੇ 'ਚ ਪਾ ਕੇ ਆਪਾਂ ਮਿੱਠਾ ਸੋਡਾ ਰੱਖ ਰੱਖਿਆ। ਇਹ 2 ਕਿਲੋ ਲਿਆਂਦਾ ਸੀ ਜਦੋਂ ਬੈੜੀ ਲਿਆਂਦੀ ਸੀਗੀ, ਤੇ ਇੰਨਾ ਕੁ ਰਹਿ ਗਿਆ ਹੁਣ, ਇਹ 1.25 ਕਿਲੋ ਲੱਗ ਗਿਆ ਉਦੋਂ ਦਾ। ਪਹਿਲਾਂ ਅਸੀਂ ਰੋਜ਼ ਵਾਂਗੂ ਪਾ ਦਿੰਦੇ, ਹੁਣ ਅਸੀਂ ਘੱਟ ਕਰਤਾ, ਹਫ਼ਤੇ 'ਚ ਇੱਕ ਦੋ ਵਾਰੀ ਪਾ ਦਿੰਦੇ ਹਾਂ।
ਇੰਨੀ ਕੁ ਫੀਡ ਪਾਉਣਾ ਜੀ, ਫੀਡ ਅਸੀਂ ਬਾਹਲੀ ਨਹੀਂ ਪਾਉਂਦੇ ਗੇ ਹੈ ਨਾ। ਬਾਹਲੀ ਫੀਡ ਨਾਲ ਆਪਦਾ ਪਸ਼ੂ ਖਰਾਬ ਕਰਨਾ ਹੈਗਾ, ਕਿਉਂਕਿ ਕੁਛ ਕੈਮੀਕਲ ਜ਼ਿਆਦਾ ਹੁੰਦਾ ਕਾਰਗਲ ਦੀ ਫੀਡ 'ਚ, ਅਤੇ ਅਸੀਂ ਫੀਡ ਹਿਸਾਬ ਸਿਰ ਦੀ ਪਾਉਂਦੇ ਹਾਂ ਪਸ਼ੂ ਨੂੰ। ਲੇਟੀ ਦਾਣਾ ਵੱਧ ਪਾ ਦਿੰਦੇ ਹਾਂ ਅਤੇ ਫੀਡ ਅਸੀਂ ਘੱਟ ਹੀ ਪਾਉਂਦੇ ਹੁੰਦੇ ਹੈਗੇ। ਪਹਿਲਾਂ ਆਪਾਂ ਇਹਦੀ ਧਾਰ ਕੱਢ ਲੈਂਦੇ ਹਾਂ, ਕਿਉਂਕਿ ਇਹਦਾ ਦੁੱਧ ਪਾਉਣਾ ਹੁੰਦਾ ਅਤੇ ਉਹ ਝੋਟੀ ਦਾ ਤੋਕੜ ਦਾ ਪਾਉਣਾ ਹੁੰਦਾ, ਦੂਜੀ ਦਾ ਤਾਂ ਆਪਾਂ ਘਰੇ ਰੱਖਣਾ ਹੁੰਦਾ ਹੈਗਾ। ਫਿਰ ਉਹਦੀ ਬਾਅਦ 'ਚ ਧਾਰ ਕੱਢ ਲੈਂਦੇ। ਐਂ ਹੁੰਦਾ ਵੀ ਕਿਤੇ ਦੋਝੀ ਆ ਨਾ ਜਾਵੇ। ਸ਼ਾਮ ਨੂੰ ਤਾਂ ਆਪੇ ਦੁੱਧ ਲੈ ਜਾਂਦਾ, ਸਵੇਰੇ ਅਸੀਂ ਪਾ ਕੇ ਆਉਂਦੇ ਹੁੰਦੇ ਹਾਂ। ਸਵੇਰੇ ਦਾ ਟਾਈਮ ਹੁੰਦਾ, ਚੱਲ ਘਰੇ ਹੁੰਦੇ ਨੇ ਅਤੇ ਉਹ ਤਾਂ ਅਸੀਂ ਪਾ ਆਉਂਦੇ ਹਾਂ, ਅਤੇ ਸ਼ਾਮ ਨੂੰ ਆ ਕੇ ਉਹ ਲੈ ਜਾਂਦਾ, ਕਿਉਂਕਿ ਸ਼ਾਮ ਨੂੰ ਕੋਈ ਪਾਉਣ ਵਾਲਾ ਹੁੰਦਾ ਨਹੀਂ। ਸਕੂਟਰੀ ਬਿਨਾਂ ਦੁੱਧ ਨਹੀਂ ਜਾਂਦਾ, ਸਕੂਟਰੀ ਇਹ ਖੇਤ 'ਚ ਲੈ ਕੇ ਵਗ ਜਾਂਦੇ ਨੇਗੇ ਅਤੇ ਸਕੂਟਰੀ ਤੋਂ ਬਿਨਾਂ ਦੁੱਧ ਨਹੀਂ ਜਾਂਦਾ। ਮੋਟਰਸਾਈਕਲ 'ਤੇ ਇਕੱਲਾ ਬੇਟਾ ਪਾ ਕੇ ਨਹੀਂ ਆ ਸਕਦਾ, ਤਾਂ ਉਹ ਸ਼ਾਮ ਨੂੰ ਆ ਕੇ ਆਪੇ ਲੈ ਜਾਂਦਾ। ਵੈੜੀ ਵੀ ਹੁਣ ਪਹਿਲਾਂ ਵਧੀਆ ਦੁੱਧ ਦਿਆ ਕਰਦੀ, ਹੁਣ ਕੁਛ ਤਾਂ ਜੀ ਅੱਗੇ 2 ਮਹੀਨਿਆਂ ਦੀ ਹੋ ਗਈ ਇਹ, ਅਤੇ ਉਹ ਤਾਂ ਚੈੱਕ ਕਰਾਏ ਤੋਂ ਪਤਾ ਲੱਗੂਗਾ। ਬਾਕੀ ਇਹਨੇ ਬਾਅਦ 'ਚ ਹੀਟ 'ਚ ਆਈ ਨਹੀਂ, ਇਹ ਲੱਗਦਾ ਤਾਂ ਹੈਗਾ ਵੀ ਰਹਿ ਗਈ, ਅਤੇ ਦੁੱਧ ਹੁਣ ਕਾਫੀ ਘੱਟ ਰਹੀ ਹੈ। ਇੱਕ ਬਾਲਟੀ 'ਚ ਧਾਰ ਕੱਢ ਲਈਦੀ ਸਵੇਰੇ ਵੀ ਅਤੇ ਸ਼ਾਮ ਨੂੰ ਵੀ। ਸਵੇਰੇ ਤਾਂ ਵੱਡੀ ਬਾਲਟੀ 'ਚ ਕੱਢ ਲਈਦੀ, ਸ਼ਾਮ ਨੂੰ ਛੋਟੀ ਜਿਹੀ ਕੱਢ ਲਈਦੀ ਹੈ, ਕਿਉਂਕਿ ਸ਼ਾਮ ਨੂੰ ਅਸੀਂ ਸੰਧਿਆ ਧਾਰ ਕੱਢ ਲੈਂਦੇ ਹੈਗੇ, 5 ਵਜੇ ਧਾਰਾਂ ਕੱਢ ਲੈਂਦੇ ਹਾਂ ਸ਼ਾਮ ਨੂੰ, ਅਤੇ ਸਵੇਰ ਵੇਲੇ ਪਹਿਲਾਂ ਮੱਝਾਂ ਦੀ ਕੱਢ ਲੈਂਦੇ, ਕਿਉਂਕਿ ਉਹ ਨੀਰਾ ਵਗਾਉਣ ਲੱਗ ਜਾਂਦੀਆਂ ਨੇਗੀਆਂ। ਇਹਦੀ ਬਾਅਦ 'ਚ ਕੱਢਦੇ ਹਾਂ, ਫਿਰ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹੈ। ਇਸ ਕਰਕੇ ਸਵੇਰੇ ਦੁੱਧ ਵੱਧ ਦੇ ਦਿੰਦੀ, ਸ਼ਾਮ ਨੂੰ ਥੋੜ੍ਹਾ ਘੱਟ ਦਿੰਦੀ ਹੈ। ਮੱਝਾਂ ਤੁਹਾਨੂੰ ਪਤਾ ਜੀ, ਇਹ ਨਹੀਂ ਟੱਕਰਾਂ ਲਾਉਂਦੀ ਨੀਰੇ 'ਚ ਜਮਾਂ ਵੀ, ਤਾਂ ਵਿਚਾਰੀ ਖਾਣ ਲੱਗ ਜਾਂਦੀ ਹੈ। ਫਿਰ ਉਹ ਚਲਾ ਚਲਾ ਮਾਰਦੇ ਨੇ। ਪਹਿਲਾਂ ਲੇਟੀ ਡੇਗ ਕੇ ਉਹਨਾਂ ਮੂਹਰੇ ਉਹਨਾਂ ਨੂੰ ਅਸੀਂ ਧਾਰ ਕੱਢ ਲੈਂਦੇ ਉਹਨਾਂ ਦੀ ਪਹਿਲਾਂ ਸਵੇਰੇ, ਅਤੇ ਇਹਦੀ ਬਾਅਦ 'ਚ ਧਾਰ ਕੱਢਦੇ ਹੈਗੇ। ਇੱਥੇ ਜੇ ਆਪਾਂ ਇਹਨਾਂ ਨੂੰ ਨੀਰਾ ਚਾਰਾ ਪਾਤਾ, ਦਾਣਾ ਪਾਤਾ, ਅਤੇ ਥੋੜ੍ਹੀ ਜਿਹੀ ਅਸੀਂ ਜਿਹੜੀ ਆਪਣੀ ਝੋਟੀ ਸੂਈ ਉਹਨੂੰ ਵੀ ਫੀਡ ਪਾ ਦਿੰਦੇ ਹੈਗੇ। ਚਲੋ ਇੰਨੇ ਨਾਲ ਦੁੱਧ ਚੜ੍ਹ ਜੂਗੀ ਹੈ ਨਾ, ਕਿਉਂਕਿ ਗੁੜ ਗੰਨਾ ਤਾਂ ਇਹਨੂੰ ਘੱਟ ਪਾਉਂਦੇ ਹਾਂ, ਗਰਮੀ ਜ਼ਿਆਦਾ ਜੀ, ਫਿਰ ਪਸ਼ੂ ਖਰਾਬ ਵੀ ਨਾ ਹੋ ਜੇ ਕਿਤੇ, ਅਤੇ ਫੀਡ ਥੋੜ੍ਹੀ ਜਿਹੀ ਪਾ ਦਿੰਦੇ ਹੈਗੇ ਵੀ ਚੱਲ ਇਹਦੇ ਨਾਲ ਦੁੱਧ ਘਰੇ ਆਊਗੀ। ਦੁੱਧ ਹੈਗਾ ਜੀ ਹੁਣ 10 ਲੀਟਰ ਦੁੱਧ, ਅਸੀਂ ਨਾਪਿਆ ਤਾਂ ਹੈ ਨਹੀਂ ਗਾ, ਵੀ 10-11 ਲੀਟਰ ਦੁੱਧ ਹੈਗਾ ਹੈਗਾ। ਹੁਣ ਦੇਖਦੇ ਹਾਂ ਨੇ ਵੀ ਕੱਟੇ ਨੂੰ ਚੁੰਘਾਈ ਜਾਂਦੇ ਹਾਂ, ਕੁਛ ਅਸੀਂ ਊਂ ਵਰਤਣਾ ਵੀ ਨਹੀਂ ਗਾ ਹੈ ਨਾ, ਕਦੇ ਪਨੀਰ ਕੱਢ ਲੈਂਦੇ ਹੈਗੇ ਅਤੇ ਦਹੀਂ ਵਗੈਰਾ ਦਾ ਦੁੱਧ ਦਾ ਜਮਾ ਦਿੰਦੇ ਹਾਂ, ਅਤੇ ਪਾਉਣਾ ਹਜੇ ਦੁੱਧ ਹੈ ਨਹੀਂ ਗਾ, ਉਹ ਅਸੀਂ ਨਾਪਿਆ ਹੀ ਨਹੀਂ, ਬਸ ਊਂ ਹੀ ਉਹ ਕਰ ਰੱਖਿਆ ਹੈਗਾ, ਘੋਲ ਕਰ ਰੱਖੀ, ਪਤਾ ਲੱਗ ਜੇ ਵੀ ਕਿੰਨੇ ਲੀਟਰ ਦੁੱਧ ਇਹਦੇ ਥੱਲੇ। ਇਹ ਤਾਂ ਸਾਡੀ 5 ਲੀਟਰ ਦੁੱਧ ਦਿੰਦੀ ਆ ਝੋਟੀ ਦਾ ਜੀ, ਤੋਕੜ ਹੋ ਰਹੀ ਹੈ, 2.5 ਲੀਟਰ ਹੈ ਇੱਕ ਟਾਈਮ ਦਾ ਇਹਦਾ। ਅਤੇ ਇਹ ਵੀ 11 ਤਰੀਕ ਨੂੰ 3 ਮਹੀਨਿਆਂ ਦੀ ਗੱਭ ਹੋ ਕੇ ਇਹਨੂੰ ਚੌਥਾ ਲੱਗ ਗਿਆ, ਅਤੇ ਉਹਨੂੰ 23 ਤੋਂ ਲੱਗ ਗਿਆ ਜੀ, ਚੌਥਾ ਲੱਗੂਗਾ ਉਹਨੂੰ 23 ਤਰੀਕ ਤੋਂ। ਹਾਂ, 23 ਤੋਂ ਲੱਗ ਗਿਆ ਉਹਨੂੰ ਵੀ ਚੌਥਾ, ਅਤੇ ਇਹਨੂੰ ਦੋਨਾਂ ਨੂੰ ਇਹ ਇਕੱਠੀ ਥੋੜ੍ਹੇ ਦਿਨਾਂ ਦਾ ਫਰਕ ਹੈ ਦੋਨਾਂ ਦਾ ਇਹਨਾਂ ਦਾ। ਹੁਣ ਦੇਖੋ ਜੀ, ਧਾਰ ਵੇਲੇ ਉੱਠ ਗਿਆ ਵੀ ਹਜੇ ਵੀ ਇਹਦੀ ਨੀਤ ਹੈ ਵੀ ਮੈਂ ਹੋਰ ਦੁੱਧ ਪੀਵਾਂ। ਇਹਨੂੰ ਇੱਕ ਥਣ ਚੁੰਘਾ ਦਾਂਗੇ ਜੀ, ਕਿਉਂਕਿ ਭੁੱਖਾ ਮਰੂਗਾ ਵਿਚਾਰਾ ਹੈ ਨਾ, ਸਵੇਰ ਵਾਲਾ ਦੁੱਧ ਕਿਹੜਾ ਇਹਦੇ ਵਿਚਾਰੇ ਦੇ ਅੜਿਆ ਖੜ੍ਹਾ ਹਜੇ। ਇੱਕ ਥਣ ਚੁੰਘਾ ਦਾਂ, ਘੱਟ ਚੁੰਘਾ ਦਾਂਗੇ ਇਹਨੂੰ, ਅਤੇ 2-3 ਦਿਨ ਲੱਸੀ ਤੇਲ ਦਾ ਜ਼ੋਰ ਰੱਖਾਂਗੇ। ਦੁੱਧ ਪੀਤਾ ਜਿਹੜਾ ਇਹਨੇ ਇੰਨਾ 4-5 ਲੀਟਰ ਦੁੱਧ ਪੀ ਗਿਆ। ਸਵੇਰੇ ਇਹਨੇ ਕਿਲੋ 1.5 ਕਿਲੋ ਦੁੱਧ ਹੀ ਦਿੱਤਾ ਸਾਰਾ, 4 ਕਿਲੋ ਦੁੱਧ ਆਰਾਮ ਨਾਲ ਪੀ ਗਿਆ ਇਹ।
ਇਸ ਵਾਰ ਦੀ ਗਰਮੀ ਕਰਕੇ ਪਹਿਲਾਂ ਨਹੀਂ ਕੁਛ ਇਹਦੀ ਇੰਨੀ ਸੇਵਾ ਹੋਈ ਸੂਣ ਤੋਂ ਪਹਿਲਾਂ, ਤੇ ਕੁਛ ਹੁਣ ਨਹੀਂ, ਗੁੜ ਗੰਨਾ ਆਪਾਂ ਜ਼ਿਆਦਾ ਨਹੀਂ ਪਾ ਸਕਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ। ਸਿਆਲ 'ਚ ਤਾਂ ਆਪਾਂ ਪਾਈ ਜਾਂਦੇ ਰਹਿੰਦੇ ਹਾਂ, ਤੇ ਹੁਣ ਸੇਵਾ ਘੱਟ ਹੋਈ ਹੈ, ਥੋੜ੍ਹਾ ਦੁੱਧ ਵੀ ਐਤਕੀ ਘੱਟ ਹੈ। ਤੇ ਇਹਦਾ ਲਿਓਟਾ ਵੀ ਪਹਿਲਾਂ ਪਹਿਲੇ ਸੂਏ ਸੂਈ ਸੀ ਜਿਵੇਂ, ਹਵਾਨਾ ਬਹੁਤ ਵੱਡਾ ਸੀ, ਐਤਕੀ ਨਹੀਂ ਹੋਇਆ। ਐਤਕੀ ਕੁਛ ਅਸੀਂ ਸੇਵਾ ਪਹਿਲਾਂ ਘੱਟ ਕਰੀ ਇਹਦੀ ਵੀ, ਇਹਦੀ ਛਾਂਪ ਉਤਰੀ ਹੋਈ ਹੈ ਵਿਚਾਰੀ, ਕਿਤੇ ਸੂਣ ਵੇਲੇ ਤੰਗ ਹੋਵੇ। ਦੇਖੋ ਜੀ, ਇਹਨੂੰ ਆਦਤ ਹੈ ਸਾਡੀ ਝੋਟੀ ਨੂੰ ਲੱਤਾਂ ਮਾਰਨ ਦੀ। ਐਡੀ ਵੱਡੀ ਬਾਲਟੀ ਧਾਰ ਕੱਢਦੇ ਆ, ਤਾਂ ਵੀ ਇੱਕ ਦਿਨ ਇਹਨੇ ਬਾਲਟੀ ਦੇ ਵਿੱਚ ਪੈਰ ਰੱਖਤਾ ਸੀਗਾ। ਇੱਕ ਮੱਖੀ ਨਹੀਂ ਆਪਦੇ ਬੈਠਣ ਦਿੰਦੀ ਇਹ, ਇੱਕ ਮੱਖੀ ਵੀ। ਤੇ ਸ਼ਾਮ ਦੇ ਟਾਈਮ ਗਰਮੀ ਵੀ ਬਹੁਤ ਹੋ ਜਾਂਦੀ ਹੈ, ਸਵੇਰੇ ਨਹੀਂ ਪਤਾ ਲੱਗਦਾ ਇੰਨਾ ਗਰਮੀ ਦਾ, ਹੁਣ ਮੌਸਮ ਠੰਡਾ ਹੋ ਰਿਹਾ, ਸ਼ਾਮ ਦੇ ਟਾਈਮ ਗਰਮੀ ਹੋ ਜਾਂਦੀ ਹੈ ਬਹੁਤ ਜ਼ਿਆਦਾ, ਆਪ ਨੂੰ ਵੀ ਬਹੁਤ ਗਰਮੀ ਲੱਗਦੀ ਹੈ ਡੰਗਰਾਂ 'ਚ ਜਾ ਕੇ। ਉਹ ਮੌਸਮ ਠੰਡਾ ਹੋ ਰਿਹਾ, ਬੱਦਲਵਾਈ ਕਰ ਲੈਂਦਾ ਰਹੂ ਜੀ ਰੱਬ, ਧੁੱਪ ਇੰਨੀ ਤੇਜ਼ ਨਹੀਂ ਹੁੰਦੀ ਹੁਣ। ਤੇ ਕਣੀਆਂ ਸਾਡੇ ਤਾਂ ਮੀਂਹ ਜਮੀ ਨਹੀਂ ਪਾਇਆ ਰੱਬ ਨੇ, ਕੀ ਕਹਿਣਾ ਕਿਤੇ ਚਾਰ ਕਣੀਆਂ ਲੈ ਆਇਆ ਹੋਵੇ, ਪਤਾ ਨਹੀਂ ਸਾਡੇ ਪਿੰਡ ਨਾਲ ਦਾ ਕੀ ਰੱਬ ਰੁੱਸ ਰਿਹਾ ਹੈਗਾ। ਜਮੀ ਨਹੀਂ ਮੀਂਹ ਪਾਇਆ, ਹੁਣ ਮੀਂਹ ਦੀ ਲੋੜ ਹੈ, ਬੇਮੌਸਮਾ ਮੀਂਹ ਇਹ ਪਾਊਗਾ। ਇੱਥੇ ਜੇ ਆਪਾਂ ਇਹਨੂੰ ਥੋੜ੍ਹਾ ਦੁੱਧ ਚੁੰਘਾ ਦਾਂਗੇ, ਜੇ ਆਪਾਂ ਕੱਢ ਲਈ ਧਾਰ, ਇਹਨੂੰ ਥੋੜ੍ਹਾ ਚੁੰਘਾ ਦਾਂਗੇ, ਵਿਚਾਰਾ ਭੁੱਖਾ ਮਰੂਗਾ ਨਹੀਂ ਰਾਤ ਨੂੰ। ਆ ਲਾਲ ਜਿਹੀ ਬੱਦਰੀ ਪਾਈ ਸੀ, ਮੈਂ ਕਹਿ ਕੇ ਹਟੀ, ਮੈਂ ਕਿਹਾ ਸੋਹਣੀ ਲੱਗਦੀ ਹੈ ਪਾਈ ਹੋਈ, ਮੇਰੀ ਨਜ਼ਰ ਲੱਗ ਗਈ ਇਹਦਾ, ਨਾਲ ਦੀ ਨਾਲ ਤੜਕੇ ਨੂੰ ਤੜਾ ਕੇ ਸਾਰਾ ਦੁੱਧ ਪੀ ਗਿਆ ਇਹ। ਸਾਰੀਆਂ ਆਪਣੀਆਂ ਮੱਝਾਂ ਇਹ ਬਾਹਰ ਹੁੰਦੀਆਂ ਨੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।